ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਅੱਜ ਦੀ ਵੀਡੀਓ ਹੋਏਗੀ, ਉਹ ਹੈਗੀ ਆ ਸ਼ਾਪ ਤੇ ਜਿਹੜੇ ਮੇਰੇ ਕੋਲ ਸੂਟ ਰੁਕੇ ਹੋਏ ਸੀਗੇ, ਮਤਲਬ ਕਿ ਅਸੀਂ ਰੱਖੇ ਹੋਏ ਸੂਟ ਜਾਂ ਤਾਂ ਕੈਂਸਲ ਹੋਏ ਨੇ ਇਹਨਾਂ ਦੇ ਵਿੱਚੋਂ, ਜਾਂ ਫਿਰ ਮੇਰੇ ਕੋਲ ਸੂਟ ਪਏ ਸੀਗੇ ਸ਼ਾਪ ਤੇ। ਅੱਜ ਇਹ ਵਾਲੇ ਸੂਟ ਨੇ ਜੀ ਜਿਹੜੇ ਮੈਂ ਤੁਹਾਨੂੰ ਸਾਰੇ ਦਿਖਾਵਾਂਗੀ। ਇਹਨਾਂ ਵਿੱਚ ਹਰੇਕ ਮੌਸਮ ਦਾ ਸੂਟ ਹੋਏਗਾ ਤੇ ਹਰੇਕ ਵੈਰਾਈਟੀ ਹੋਏਗੀ। ਪਾਰਟੀ ਵੇਅਰ ਹੋਣਗੇ, ਰੂਟੀਨ ਵੇਅਰ ਹੋਣਗੇ ਜੀ, ਤੇ ਅਲੱਗ-ਅਲੱਗ ਤਰ੍ਹਾਂ ਦੇ ਸੂਟ ਨੇ ਸਾਰੇ। ਪ੍ਰਾਈਸ ਸਭ ਦਾ ਅਲੱਗ-ਅਲੱਗ ਹੋਏਗਾ ਤੇ ਬਹੁਤ ਜ਼ਿਆਦਾ ਘੱਟ ਪ੍ਰਾਈਸ ਤੇ ਅਸੀਂ ਤੁਹਾਨੂੰ ਇਹ ਸੂਟ ਦੇ ਰਹੇ ਹਾਂ। ਤੇ ਤੁਸੀਂ ਉਹ ਜਾ ਕੇ ਪਿਛਲੀ ਵੀਡੀਓ ਨਾਲ ਇਹਨਾਂ ਦਾ ਕੰਪੈਰੀਜ਼ਨ ਕਰ ਸਕਦੇ ਹੋ। ਤੁਹਾਨੂੰ ਬਹੁਤ ਜ਼ਿਆਦਾ ਲੈਸ ਪ੍ਰਾਈਸ ਤੇ ਅਸੀਂ ਤੁਹਾਨੂੰ ਅੱਜ ਦੇ ਸੂਟ ਦੇ ਰਹੇ ਹਾਂ। ਕਰੇਪ ਵੀ ਮਿਲੇਗੀ, ਵੂਲਨ ਵੀ ਮਿਲੇਗੀ, ਮਸਲੀਨ ਵੀ ਮਿਲੇਗੀ, ਕਾਟਨ ਵੀ ਮਿਲੇਗੀ। ਅੱਜ ਦੇ ਮਤਲਬ ਕਿ ਹਰ ਇੱਕ ਇਹਨਾਂ ਦੇ ਵਿੱਚੋਂ ਤੁਹਾਨੂੰ ਹਰੇਕ ਤਰ੍ਹਾਂ ਦਾ ਫੈਬਰਿਕ ਤੇ ਹਰੇਕ ਤਰ੍ਹਾਂ ਦਾ ਪ੍ਰਾਈਸ ਮਿਲੇਗਾ। ਤੇ ਬਾਕੀ ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ। ਜੋ ਵੀ ਤੁਹਾਨੂੰ ਅੱਜ ਦੀ ਵੀਡੀਓ 'ਤੇ ਸੂਟ ਪਸੰਦ ਆਏ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਜੀ ਸ਼ਫੋਨ ਦਾ ਸੂਟ, ਠੀਕ ਹੈ। ਇਹ ਸ਼ਫੋਨ ਦਾ ਗਰਮੀ 'ਚ ਤੁਸੀਂ ਮੇਰੇ ਵੀ ਵੀਡੀਓ 'ਚ ਕਾਫੀ ਵਾਰ ਪਾਇਆ ਹੋਇਆ ਦੇਖਿਆ ਹੋਵੇਗਾ। ਇਹ ਹੈਗਾ ਚਨੌਨ ਸ਼ਫੋਨ ਦੀ ਇਹਦੀ ਸ਼ਰਟ, ਠੀਕ। ਇਹ ਸ਼ਰਟ ਦਾ ਸਟੱਫ ਆ ਤੇ ਕਰੇਪ ਦੀ ਇਹਦੇ ਨਾਲ ਹੈਗੀ ਆ ਜੀ ਸਲਵਾਰ, ਠੀਕ ਹੈ। ਇਹ ਕਰੇਪ ਦੀ ਵਾਈਟ ਸਲਵਾਰ ਆ ਤੇ ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਦੇ ਬਾਰਡਰ ਤੁਹਾਨੂੰ ਪ੍ਰਿੰਟਡ ਮਿਲਣਗੇ, ਵਿੱਚੋਂ ਪਲੇਨ ਐਦਾਂ ਰਹੇਗਾ ਜੀ ਸੂਟ। ਇਹ ਇਹ ਹੈਗਾ ਸ਼ਫੋਨ ਦਾ ਸੂਟ ਤੇ ਅਠਾਈ ਸੌ ਇਸ ਸੂਟ ਦਾ ਪ੍ਰਾਈਸ ਆ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਕਰੇਪ ਦੇ ਉੱਪਰ ਸੂਟ, ਠੀਕ ਹੈ। ਇਹ ਹੈਗਾ ਸ਼ਰਟ, ਸ਼ਰਟ ਬਹੁਤ ਪਿਆਰੀ ਹੈ ਇਹਦੀ। ਇਹ ਕਰੇਪ ਤੇ ਆ ਸੂਟ ਸਾਰੇ ਤੇ ਨਾਲ ਹੈਗਾ ਜੀ ਇਹਦੇ ਇਹ ਚਨੌਨ ਸ਼ਫੋਨ ਦਾ ਦੁਪੱਟਾ। ਇਹ ਸਾਰੇ ਲੰਮਾ ਚੌੜਾ ਦੁਪੱਟਾ ਚਨੌਨ ਸ਼ਫੋਨ ਤੇ, ਇਹ ਨਾਲ ਰਹੇਗੀ ਜੀ ਕਰੇਪ ਦੀ ਸਲਵਾਰ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਅਠਾਈ ਸੌ ਤੇ ਇਹਦਾ ਪ੍ਰਾਈਸ ਸੀਗਾ ਮਤਲਬ ਪੈਂਤੀ ਜਾਂ ਕੁਛ ਏਦਾਂ। ਕਿਸੇ ਦਾ ਪ੍ਰਾਈਸ ਕੁਛ ਆ, ਕਿਸੇ ਦਾ ਅਲੱਗ-ਅਲੱਗ ਨੇ ਸਾਰੇ। ਤੇ ਇਹ ਵਾਲਾ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ ਪਿਓਰ ਕਰੇਪ ਦੇ ਉੱਪਰ ਆ ਸੂਟ, ਪਲੇਨ, ਠੀਕ ਹੈ। ਇਹ ਪਲੇਨ ਸੂਟ ਹੈ ਜੀ, ਬਹੁਤ ਪਿਆਰਾ ਜਿਹਾ ਸ਼ੇਡ ਆ ਤੇ ਇਹਦੇ ਨਾਲ ਅਸੀਂ ਤੁਹਾਨੂੰ ਇਹ ਬਹੁਤ ਸੋਹਣਾ ਜਿਹਾ ਦੇ ਰਹੇ ਹਾਂ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਹੈਗਾ ਜੀ ਵਰਕ, ਕੁਛ ਇੱਦਾਂ ਦੀ ਲੁੱਕ। ਬਹੁਤ ਸੋਹਣਾ ਸੂਟ ਹੈ। ਇਸ ਤੇ ਤੁਸੀਂ ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ, ਜਿੱਦਾਂ ਵੀ ਸੂਟ ਤੁਸੀਂ ਲੈਣਾ। ਇਹ ਵਿਦ ਸੂਟ ਦੁਪੱਟਾ ਤੁਹਾਨੂੰ ਲੱਗੇਗਾ ਜੀ ਪਚਵੰਜਾ ਸੌ ਦਾ, ਸੌਰੀ, ਪੰਤਾਲੀ ਸੌ ਦਾ, ਠੀਕ ਹੈ। ਪੰਤਾਲੀ ਸੌ ਦਾ ਲੱਗੇਗਾ ਜੀ। ਦੁਪੱਟਾ ਬਹੁਤ ਹੈਵੀ ਹੈ ਉਹਦਾ ਦੁਪੱਟਾ, ਦੁਪੱਟੇ ਦਾ ਪ੍ਰਾਈਸ ਹੀ ਇਕੱਲੇ ਪੈਂਤੀ ਸੌ ਆ। ਇਹ ਹੈਗਾ ਜੀ ਚਨੌਨ ਸ਼ਿਫੋਨ ਦੇ ਉੱਪਰ ਸੂਟ।
ਇਹਦੇ ਨਾਲ ਦੇ ਮੇਰੇ ਕੋਲ ਕਾਫੀ ਸਾਰੇ ਸੂਟ ਸੀਗੇ। ਚਨੌਨ ਸ਼ਿਫੋਨ ਦਾ ਸੂਟ ਆ ਤੇ ਬਹੁਤ ਪਿਆਰੀ ਜੀ ਮਸਲੀਨ ਦੀ ਸਲਵਾਰ ਹੈ ਇਹਦੇ ਨਾਲ ਤੇ ਸ਼ਿਫੋਨ ਦਾ ਰਹੂਗਾ ਜੀ ਇਦਾਂ ਪਲੇਨ ਦੁਪੱਟਾ ਤੇ ਪ੍ਰਾਈਸ ਰਹੂਗਾ ਇਸ ਸੂਟ ਦਾ ਦੋ ਹਜ਼ਾਰ। ਠੀਕ ਹੈ ਜੀ। ਨੈਕਸਟ ਦੇ ਰਹੀ ਹਾਂ ਔਰਗੈਂਜ਼ਾ ਦੇ ਉੱਪਰ, ਪੰਤਾਲੀ ਸੌ ਵਾਲਾ ਸੂਟ ਹੈ ਜੀ ਇਹ। ਔਰਗੈਂਜ਼ਾ ਦਾ ਸ਼ਰਟ ਹੈ ਜੀ, ਬਹੁਤ ਪਿਆਰੀ ਜੀ। ਫਰੰਟ ਬੈਕ ਤੁਹਾਨੂੰ ਦੋਨੋਂ ਹੀ ਇਸ ਤੇ ਪ੍ਰਿੰਟਡ ਮਿਲ ਜਾਣਗੇ। ਪਲੇਨ ਇਹਦੇ ਨਾਲ ਸਲਵਾਰ ਹੋਊਗੀ, ਲਾਈਟ ਬਿਲਕੁਲ ਪਿੰਕ ਸ਼ੇਡ ਆ ਤੇ ਨਾਲ ਇਹਦੇ ਵਰਕ ਵਾਲਾ ਦੁਪੱਟਾ ਹੈ ਜੀ। ਦੁਪੱਟਾ ਚਨੌਨ ਸ਼ਿਫੋਨ ਦਾ ਮਿਲੂਗਾ ਤੁਹਾਨੂੰ ਤੇ ਸਾਰੇ ਦੁਪੱਟੇ 'ਚ ਰਹੂਗਾ ਵਰਕ ਇਦਾਂ। ਤੇ ਪ੍ਰਾਈਸ ਰਹੂਗਾ ਜੀ ਇਹ ਸੂਟ ਦਾ, ਤੇ ਪ੍ਰਾਈਸ ਮਿਲੂਗਾ ਜੀ ਅਠੱਤੀ ਸੌ, ਅਠੱਤੀ ਸੌ ਦਾ ਸੂਟ ਆ। ਇਹ ਹੈਗਾ ਜੀ ਕਾਟਨ ਦਾ ਸੂਟ, ਆਲ ਓਵਰ ਸੂਟ ਆ ਕਾਟਨ ਦਾ ਪੰਜ ਮੀਟਰ ਦਾ ਤੇ ਇਹਦੇ ਨਾਲ ਤੁਹਾਨੂੰ ਮਿਲ ਜਾਏਗਾ ਇਹ ਮਸਲੀਨ ਦਾ ਪ੍ਰਿੰਟਡ ਦੁਪੱਟਾ ਤੇ ਇਹ ਸੂਟ ਦਾ ਪ੍ਰਾਈਸ ਲੱਗੇਗਾ ਜੀ ਤੁਹਾਨੂੰ ਬਾਈ ਸੌ। ਇਹਦਾ ਪੱਚੀ ਸੌ ਪ੍ਰਾਈਸ ਸੀਗਾ ਸੂਟ ਦਾ, ਇਹਦਾ ਬ੍ਰਾਂਡ ਬਹੁਤ ਵਧੀਆ। ਨੈਕਸਟ ਫਿਰ ਤੋਂ ਕਰੇਪ ਦੇ ਉੱਪਰ ਸੂਟ ਆ ਜੀ। ਇਹ ਕਰੇਪ ਦਾ ਸੂਟ ਆ, ਚਨੌਨ ਸ਼ਿਫੋਨ ਦੇ ਇਹਨਾਂ ਦੇ ਨਾਲ ਦੁਪੱਟੇ ਆ। ਸਾਰੇ ਸੂਟ ਖੁੱਲ ਜਾਂਦਾ। ਇਹ ਹੈਗਾ ਫਰੰਟ ਸੂਟ ਦਾ, ਠੀਕ ਹੈ। ਇਹ ਬਣੇ ਹੋਏ ਨੇ ਜੀ ਪੱਲੇ ਸੂਟ ਦੇ। ਇਹ ਦੁਪੱਟੇ ਦਾ ਪੱਲਾ ਆ ਗਿਆ, ਇਹ ਹੈਗਾ ਸੂਟ ਦਾ ਪੱਲਾ, ਮਤਲਬ ਫਰੰਟ ਆਪਣਾ। ਘੇਰੇ ਘੇਰੇ ਤੇ ਇਦਾਂ ਬਹੁਤ ਸੋਹਣਾ ਜਿਹਾ ਪ੍ਰਿੰਟ ਆ ਇਸ ਤੇ। ਇਹ ਦੇਖੋ, ਇਦਾਂ ਹੈਗਾ ਸੂਟ ਇਹ, ਬਹੁਤ ਸੋਹਣੀ ਲੁੱਕ ਆ। ਤੇ ਚਨੌਨ ਸ਼ਿਫੋਨ ਦਾ ਦੁਪੱਟਾ, ਇਹਦੇ ਨਾਲ ਵੀ ਕਰੇਪ ਦੀ ਤੁਹਾਨੂੰ ਸਲਵਾਰ ਮਿਲੂਗੀ। ਪੂਰਾ ਕਰੇਪ ਦਾ ਹੀ ਸੂਟ ਹੈ ਇਹ, ਸ਼ਰਟ ਵੀ ਤੇ ਸਲਵਾਰ ਵੀ ਚਨੌਨ ਸ਼ਿਫੋਨ ਦਾ ਦੁਪੱਟਾ ਤੇ ਪ੍ਰਾਈਸ ਰਹੂਗਾ ਜੀ ਇਹਦਾ ਬੱਤੀ ਸੌ। ਨੈਕਸਟ ਜਿਹੜੇ ਮੈਂ ਪ੍ਰਿੰਟ ਕਰਵਾਨੀ ਹੁੰਨੀ ਆ ਸੂਟ, ਬਹੁਤ ਸੋਹਣਾ ਸੂਟ ਹੈ, ਕਰੇਪ ਦੇ ਉੱਪਰ ਹੈ, ਬੱਤੀ ਸੌ ਇਹਦਾ ਪ੍ਰਾਈਸ ਸੀਗਾ। ਸਾਰੇ ਫਰੰਟ ਦੇ ਉੱਪਰ ਇਹ ਆਲ ਓਵਰ ਪ੍ਰਿੰਟ ਸੂਟ ਆ, ਇਹ ਸਾਰੇ ਖੁਦ ਹੀ ਪ੍ਰਿੰਟ ਕਰਵਾਇਆ ਹੋਇਆ ਸੂਟ ਆ, ਆਲ ਓਵਰ ਪ੍ਰਿੰਟ ਸੂਟ ਆ ਤੇ ਨਾਲ ਚਨੌਨ ਸ਼ਿਫੋਨ ਦਾ ਦੁਪੱਟਾ ਜੀ। ਬੱਤੀ ਸੀਗਾ ਇਹਦਾ ਪ੍ਰਾਈਸ ਤੇ ਹੁਣ ਤੁਹਾਨੂੰ ਇਹ ਮਿਲੇਗਾ ਸੂਟ ਤਿੰਨ ਹਜ਼ਾਰ ਦਾ। ਇਹ ਦੇਖੋ ਸੂਟ ਤਿੰਨ ਹਜ਼ਾਰ ਦਾ ਸੂਟ ਆ। ਇਹਦੇ ਵਿੱਚ ਤੁਹਾਨੂੰ ਦੋ ਤਿੰਨ ਤਰ੍ਹਾਂ ਦੇ ਕਲਰ ਆਪਸ਼ਨ ਤੇ ਡਿਜ਼ਾਈਨ ਮਿਲ ਜਾਣਗੇ। ਇੱਕ ਸੂਟ ਇਹ ਹੈ ਜੀ, ਇਹਦੇ ਨਾਲ ਹੈਗੀ ਹੈ ਪਲੇਨ ਸਲਵਾਰ, ਇਹ ਕਰੇਪ ਤੇ ਰਹੂਗਾ ਸੂਟ, ਇਹ ਵੀ ਖੁਦ ਹੀ ਪ੍ਰਿੰਟ ਕਰਵਾਇਆ ਹੋਇਆ, ਚਨੌਨ ਸ਼ਿਫੋਨ ਦਾ ਦੁਪੱਟਾ ਤੇ ਇਹ ਵੀ ਤੁਹਾਨੂੰ ਹੁਣ ਤਿੰਨ ਹਜ਼ਾਰ ਦਾ ਪਊਗਾ ਸੂਟ।
ਤੇ ਇਹ ਹੈਗਾ ਜੀ ਇਹਦੇ ਵਿੱਚ ਨੈਕਸਟ ਪ੍ਰਿੰਟ। ਪ੍ਰਿੰਟ ਦੇਖੋ ਕਿੰਨੇ ਸੋਹਣੇ ਆ, ਕਰੇਪ ਦੇ ਸੂਟ ਨੇ ਜੀ, ਪਲੇਨ ਸਲਵਾਰ ਇਹਦੇ ਨਾਲ ਤੇ ਚਨੌਨ ਸ਼ਿਫੋਨ ਦਾ ਦੁਪੱਟਾ ਜੀ। ਤਿੰਨ ਹਜ਼ਾਰ ਦਾ ਸੂਟ ਆ। ਤੇ ਇੱਕ ਸੂਟ ਤੁਹਾਨੂੰ ਇਹਦੇ ਵਿੱਚ ਮਿਲ ਜੇਗਾ ਇਹ ਫੁਲਾਰ ਵਾਲਾ, ਕਾਰਨਰ ਤੇ ਇਦਾਂ ਘੇਰਾ, ਇਹ ਘੇਰਾ ਬਣਿਆ ਹੋਇਆ ਬਹੁਤ ਸੋਹਣਾ ਤੇ ਨਾਲ ਹੈਗਾ ਜੀ ਇਹ ਨੈਕ ਬਣਿਆ ਹੋਇਆ, ਇਦਾਂ ਹੀ ਨੈਕ ਦੇ ਉੱਪਰ ਆ। ਇਹਦੀ ਬਾਜੂ ਤੇ ਵੀ ਸੇਮ ਪ੍ਰਿੰਟ ਆ ਇਦਾਂ ਹੀ। ਤੇ ਇਹ ਹੈਗਾ ਬਾਜੂ ਦਾ ਪ੍ਰਿੰਟ। ਇਹ ਚਨੌਨ ਸ਼ਿਫੋਨ ਦੇ ਮਿਲ ਜਾਣਗੇ ਜੀ ਬੇਲ ਵਾਲੇ ਦੁਪੱਟੇ ਤੁਹਾਨੂੰ, ਇਹ ਬੇਲ ਬਣੀ ਵੀ ਹੈ ਫੋਰ ਸਾਈਡ। ਪ੍ਰਾਈਸ ਰਹੂਗਾ ਜੀ ਇਹਨਾਂ ਸੂਟਾਂ ਦਾ ਸਾਰਿਆਂ ਦਾ ਤਿੰਨ ਹਜ਼ਾਰ, ਤਿੰਨ ਹਜ਼ਾਰ ਦਾ ਸੂਟ ਆ। ਨੈਕਸਟ ਦੇ ਰਹੀ ਹਾਂ ਇਹ ਪੰਤਾਲੀ ਸੌ ਵਾਲਾ ਸੂਟ ਆ ਤੇ ਔਰਗੈਂਜ਼ਾ ਦੇ ਉੱਪਰ ਬਹੁਤ ਪਿਆਰਾ ਬਰੋਕੇਟ ਦਾ ਸੂਟ ਆ, ਫੁੱਲ ਪਾਰਟੀ ਵੇਅਰ ਸੂਟ ਹੈ ਇਹ, ਬਹੁਤ ਸੋਹਣਾ। ਬੈਕ ਸਾਈਡ ਵੀ ਇਹਦੀ ਫੁੱਲ ਬ੍ਰਾਂਡਡ ਪੀਸ ਆ ਜੀ, ਬੈਕ ਸਾਈਡ ਦੇ ਪ੍ਰਿੰਟ ਤੇ ਆ, ਸੌਰੀ ਪੱਲੇ ਤੇ ਆ। ਸਿਲਕ ਦੀ ਸਲਵਾਰ ਆ ਤੇ ਇਹਦੇ ਨਾਲ ਔਰਗੈਂਜ਼ਾ ਦਾ ਹੀ ਤੁਹਾਨੂੰ ਮਿਲ ਜਾਏਗਾ ਦੁਪੱਟਾ, ਸਾਰਾ ਹੀ ਇਦਾਂ ਪ੍ਰਿੰਟ। ਲੁੱਕ ਬਹੁਤ ਸੋਹਣੀ ਆ। ਪੈਂਤੀ ਸੌ ਦਾ ਸੂਟ ਆ ਜੀ। ਇਹ ਸੂਟ ਹੈਗਾ ਜੀ ਅਠਵੰਜਾ ਸੌ ਦਾ ਤੇ ਤੁਹਾਨੂੰ ਦਵਾਂਗੇ ਜੀ ਅੱਜ ਇਹ ਸੂਟ ਚਾਰ ਹਜ਼ਾਰ ਦਾ। ਇਹ ਪਿਓਰ ਤੇ ਆ ਸਾਰੇ ਸੂਟ ਬਣਿਆ ਹੋਇਆ ਪਿਓਰ ਔਰਗੈਂਜ਼ਾ ਦੇ ਉੱਪਰ, ਸਿਲਕ ਦੀ ਸਲਵਾਰ ਇਹਦੇ ਨਾਲ ਤੇ ਦੇਖਣ ਵਾਲਾ ਇਹਦਾ ਦੁਪੱਟਾ। ਇਹ ਹੈਗਾ ਜੀ ਇਹਦਾ ਦੁਪੱਟਾ, ਬਹੁਤ ਸੋਹਣੀ ਲੁੱਕ ਹੈ ਦੁਪੱਟੇ ਦੀ, ਠੀਕ ਹੈ। ਬਹੁਤ ਸੋਹਣਾ ਪਿਆ ਸੂਟ ਇਹ ਤੇ ਚਾਰ ਹਜ਼ਾਰ ਇਹਦਾ ਪ੍ਰਾਈਸ ਆ। ਨੈਕਸਟ ਮਿਲੇਗਾ ਜੀ ਮਸਲੀਨ ਤੇ ਉੱਪਰ ਸੂਟ ਇਹ ਤੇ ਇਹ ਹੈਗਾ ਘੇਰੇ ਤੇ ਗੋਟਾ ਪੱਤੀ ਦਾ ਕੰਮ। ਇਹਦੇ ਨਾਲ ਤੁਹਾਨੂੰ ਮਿਲ ਜੇਗੀ ਜੀ ਸਲਵਾਰ ਪਲੇਨ, ਇਹ ਕਾਫੀ ਕਲਰ ਦੀ ਪਲੇਨ ਸਲਵਾਰ ਆ ਤੇ ਨਾਲ ਹੈਗਾ ਜੀ ਇਹ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਤੇ ਪ੍ਰਾਈਸ ਰਹੂਗਾ ਇਸ ਸੂਟ ਦਾ ਸਤਾਰਾਂ ਸੌ। ਨੈਕਸਟ ਹੈਗਾ ਜੀ ਮਸਲੀਨ ਦਾ ਸੂਟ ਆ, ਉੱਪਰ ਨੂੰ ਕਲੀਆਂ ਜਾਂਦੀਆਂ ਇਦਾਂ ਫਰੰਟ ਦੇ ਉੱਪਰ ਤੇ ਇਹ ਬਣਿਆ ਹੋਇਆ ਇਹਦਾ ਘੇਰਾ, ਠੀਕ ਹੈ। ਇਹ ਸੂਟ ਦਾ ਪ੍ਰਾਈਸ ਵੀ ਹੁਣ ਤੁਹਾਨੂੰ ਲਗਾ ਦਾਂਗੇ ਜੀ ਸੋਲਾਂ ਸੌ, ਅਠਾਰਾਂ ਸੌ ਵਾਲੇ ਸੂਟ ਨੇ ਇਹ। ਇਹ ਹੈਗਾ ਪਿਓਰ ਕਾਟਨ ਦਾ ਸੂਟ, ਇਹ ਪਿਓਰ ਕਾਟਨ ਆ, ਠੀਕ ਹੈ। ਫੁੱਲ ਬ੍ਰਾਂਡਡ ਪੀਸ ਹੈ, ਪਿਓਰ ਕਾਟਨ ਜਿਹਨੂੰ ਕਹਿੰਦੇ ਹੁੰਦੇ ਆ ਜੀ, ਫੁੱਲ ਜੂਨ ਜੁਲਾਈ ਵਾਲੀ। ਸਾਰੇ ਤੇ ਇਹ ਥ੍ਰੈਡ ਦਾ ਵਰਕ ਕੀਤਾ ਹੋਇਆ। ਪਲੇਨ ਕਾਟਨ ਦੀ ਸਲਵਾਰ ਆ ਤੇ ਕਾਟਨ ਦਾ ਹੀ ਹੈਗਾ ਇਹਦੇ ਨਾਲ ਦੁਪੱਟਾ। ਐਦਾਂ ਸਾਰੇ ਦੁਪੱਟੇ ਇਹਦੇ ਬੂਟੇ ਆ। ਪ੍ਰਾਈਸ ਸੀਗਾ ਪੈਂਤੀ ਸੌ ਤੇ ਹੁਣ ਤੁਹਾਨੂੰ ਇਹ ਤਿੰਨ ਹਜ਼ਾਰ ਦਾ ਸੂਟ ਲੱਗੂਗਾ ਜੀ।
ਇਹ ਹੈਗੀ ਜੀ ਟ੍ਰਿਸਟਾ ਬ੍ਰਾਂਡ ਦੀ ਕਾਟਨ ਤੇ ਬੰਬੇ ਦੀ ਆ। ਬਹੁਤ ਜ਼ਿਆਦਾ ਸਮੂਥ ਐਂਡ ਸੌਫਟ ਹੈ ਇਹ ਵਾਲਾ ਸੂਟ। ਇਹਦੇ ਨਾਲ ਤੁਹਾਨੂੰ ਇਹ ਸੈਲਫ ਪ੍ਰਿੰਟ ਦੇ ਵਿੱਚ ਸ਼ਰਟ ਮਿਲ ਸਲਵਾਰ ਮਿਲੇਗੀ ਤੇ ਕੋਟੇ ਦਾ ਹੈਗਾ ਇਹਦੇ ਨਾਲ ਦੁਪੱਟਾ। ਇਹ ਪਿਓਰ ਕਾਟਨ ਦਾ ਸੂਟ ਆ, ਐਦਾਂ ਪਿਓਰ ਕਾਟਨ ਦਾ ਸੂਟ ਆ। ਇਹਦਾ ਪੈਂਤੀ ਸੌ ਪ੍ਰਾਈਸ ਸੀਗਾ, ਉਨੱਤੀ ਸੌ ਦਾ ਸੂਟ ਆ। ਇਹ ਮਿਲ ਜਾਏਗਾ ਜੀ ਜੈਪੁਰੀ ਪ੍ਰਿੰਟ ਦੇ ਵਿੱਚ ਪਿਓਰ ਕਾਟਨ ਦਾ ਸੂਟ। ਠੀਕ ਹੈ ਜੀ, ਇਹ ਵਰਕ ਕੀਤਾ ਹੋਇਆ ਤੇ ਇਹਦਾ ਮਸਲੀਨ ਦਾ ਡਬਲ ਸ਼ੇਡਡ ਇਦਾਂ ਜੈਪੁਰੀ ਦੁਪੱਟਾ ਤੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਨੌਂ ਸੌ, ਨੌਂ ਸੌ ਦਾ ਸੂਟ ਆ। ਇਹ ਹੈਗਾ ਜੀ ਸਾਹਿਬਾ ਪ੍ਰਿੰਟ ਦਾ ਸੂਟ, ਬਹੁਤ ਸੋਹਣਾ ਸੂਟ ਹੈ ਵੀ। ਇੱਦਾਂ ਸਾਹਿਬਾ ਪ੍ਰਿੰਟ ਦਾ ਸੂਟ ਆ, ਪਿਓਰ ਕਾਟਨ ਦੇ ਉੱਪਰ ਆ ਸੂਟ ਇਹ। ਇਹ ਪਲੇਨ ਸਲਵਾਰ ਹੈ ਜੀ, ਇਹ ਸਾਹਿਬਾ ਪ੍ਰਿੰਟ ਦਾ ਹੀ ਇਹਦਾ ਹੈਗਾ ਦੁਪੱਟਾ ਤੇ ਪ੍ਰਾਈਸ ਰਹੂਗਾ ਇਸ ਸੂਟ ਦਾ ਬਾਰਾਂ ਸੌ। ਇਹ ਹੈਗਾ ਜੀ ਲਾਈਨਿੰਗ ਦੇ ਵਿੱਚ, ਇਹਦੇ ਉੱਪਰ ਘੇਰੇ, ਸੌਰੀ, ਨੈਕ ਦੇ ਉੱਪਰ ਵਰਕ ਆ। ਇਹਨੂੰ ਤੁਸੀਂ ਘੇਰੇ ਤੇ ਲਿਆਉਣਾ, ਘੇਰੇ ਤੇ ਵੀ ਲਿਆ ਸਕਦੇ ਹੋ, ਤੁਹਾਡੀ ਚੁਆਇਸ ਆ। ਇਹਦੇ ਨਾਲ ਇਹ ਯੈਲੋ ਕਲਰ ਦੀ ਪਲੇਨ ਸਲਵਾਰ ਰਹੂਗੀ, ਠੀਕ ਹੈ। ਤੇ ਨਾਲ ਹੈਗਾ ਜੀ ਇਹ ਬਹੁਤ ਸੋਹਣੇ ਪ੍ਰਿੰਟ ਦਾ ਇਹਦਾ ਦੁਪੱਟਾ। ਪ੍ਰਾਈਸ ਹੈ ਇਸ ਸੂਟ ਦਾ ਚੌਦਾਂ ਸੌ। ਇਹ ਹੈਗਾ ਜੀ ਕਰੇਪ ਦਾ ਸੂਟ। ਕਰੇਪ ਦੀ ਹੈਗੀ ਹੈ ਸ਼ਰਟ, ਬਹੁਤ ਪਿਆਰਾ ਪੀਸ ਹੈ ਵੀ, ਸਾਰਾ ਸੀਕੁਐਂਸ ਵਰਕ ਦੇ ਨਾਲ ਆ ਸੂਟ। ਇਹ ਹੈਗਾ ਜੀ ਇਹਦਾ ਦੁਪੱਟਾ ਤੇ ਪ੍ਰਾਈਸ ਰਹੂਗਾ ਜੀ ਇਸ ਸੂਟ ਦਾ, ਠੀਕ ਹੈ ਜੀ, ਇਹ ਡਿਸਕਾਊਂਟ ਤੇ ਸੀਗਾ ਬੱਤੀ ਦਾ, ਬਟ ਅਸੀਂ ਹੁਣ ਤੁਹਾਨੂੰ ਹੋਰ ਵੀ ਡਿਸਕਾਊਂਟ ਦੇ ਰਹੇ ਹਾਂ। ਇਹ ਹੈਗਾ ਜੀ ਅਠਾਈ ਸੌ ਦਾ ਸੂਟ। ਇਹ ਹੈਗਾ ਬਹੁਤ ਪਿਆਰਾ ਜਿਹਾ ਔਰਗੈਂਜ਼ਾ ਦੇ ਉੱਪਰ ਸੂਟ। ਇਹ ਹੈਗੀ ਹੈ ਸ਼ਰਟ, ਬਹੁਤ ਸੋਹਣਾ ਸੂਟ ਹੈ, ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਣੀ ਹੈ। ਇਹ ਹੈਗੀ ਹੈ ਸਲਵਾਰ ਤੇ ਨਾਲ ਹੈਗਾ ਜੀ ਇਹ ਦੁਪੱਟਾ। ਗ੍ਰੇਸ ਬਹੁਤ ਜ਼ਿਆਦਾ ਦੁਪੱਟੇ ਦੇ ਨਾਲ ਸੂਟ ਦੇ। ਪ੍ਰਾਈਸ ਰਹੂਗਾ ਜੀ ਇਸ ਸੂਟ ਦਾ ਉਨੱਤੀ ਸੌ ਪੰਜਾਹ। ਇਹ ਮਿਲ ਜਾਏਗਾ ਤੁਹਾਨੂੰ ਇੱਕ ਸੂਟ ਦਾ ਫੈਬਰਿਕ, ਠੀਕ ਹੈ। ਐਦਾਂ ਫਰੰਟ ਸਾਰਾ ਇਸ ਦਾ ਸ਼ਰਟ ਹੈ ਇਹ, ਫਰੰਟ ਬੈਕ ਸਾਰੀ, ਤੇ ਨਾਲ ਕਰੇਪ ਦੀ ਸਲਵਾਰ ਆ। ਇਹ ਮਿਲ ਜਾਏਗਾ ਜੀ ਸੂਟ ਤੁਹਾਨੂੰ ਉਨੱਤੀ ਸੌ ਦਾ ਵਿਦਆਊਟ ਦੁਪੱਟਾ। ਇਹ ਹੈਗਾ ਜੀ ਕ੍ਰਿਸਟਲ ਵਰਕ ਦੇ ਉੱਪਰ, ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਆ, ਬਹੁਤ ਸੋਹਣਾ, ਕਲਰ ਵੀ ਬਹੁਤ ਪਿਆਰਾ ਹੈ। ਤੇ ਇਹ ਹੈਗੀ ਇਹਦੀ ਸਲਵਾਰ, ਇਹ ਫੋਰ ਸਾਈਡ ਹੈਗਾ ਇਹਦਾ ਐਦਾਂ ਦੁਪੱਟਾ ਵਰਕ।
ਇਹ ਪ੍ਰਾਈਸ ਰਹੂਗਾ ਜੀ ਪੰਜ ਹਜ਼ਾਰ ਇਸ ਸੂਟ ਦਾ, ਪੈਂਤਾਲੀ ਸੌ ਪ੍ਰਾਈਸ ਸੀਗਾ, ਪੰਜ ਹਜ਼ਾਰ ਦਾ ਸੂਟ ਆ। ਇਹ ਹੈਗਾ ਜੀ ਸਿਲਕ ਦੇ ਉੱਪਰ ਸੂਟ, ਬਹੁਤ ਸੋਹਣਾ ਸੂਟ ਹੈ ਇਹ ਵੀ, ਸਿਲਕ ਤੇ ਆ, ਆਲ ਓਵਰ ਪੰਜ ਮੀਟਰ ਦਾ ਸੂਟ ਆ, ਇੱਦਾਂ ਵਰਕ ਕੀਤਾ ਹੋਇਆ ਸੂਟ ਆ ਤੇ ਨਾਲ ਇਹਦੇ ਪਿਓਰ ਸ਼ਫੋਨ ਦਾ ਹੈਗਾ ਦੁਪੱਟਾ। ਪ੍ਰਾਈਸ ਰਹੂਗਾ ਜੀ ਉੱਨੀ ਸੌ, ਉੱਨੀ ਸੌ। ਇਹ ਹੈਗਾ ਬਲੈਕ ਕਾਟ ਮਸਲੀਨ ਦਾ ਸੂਟ ਆ ਤੇ ਇਹ ਹੈਗੀ ਇਹਦੇ ਨਾਲ ਮਸਲੀਨ ਦੀ ਸਲਵਾਰ, ਮਸਲੀਨ ਦਾ ਹੀ ਹੈਗਾ ਜੀ ਦੁਪੱਟਾ। ਪ੍ਰਾਈਸ ਰਹੂਗਾ ਇਸ ਸੂਟ ਦਾ ਇੱਕ ਹਜ਼ਾਰ। ਇਹ ਹੈਗਾ ਸੂਟ ਜਾਰਜੱਟ ਦੇ ਉੱਪਰ, ਸਾਰੇ ਫਰੰਟ 'ਚ ਬੂਟੀ ਰਹੋਗੇ ਤੇ ਇਹ ਬਣਿਆ ਹੋਇਆ ਇਹਦਾ ਘੇਰਾ ਮਿਰਰ ਵਰਕ ਦੇ ਨਾਲ। ਇਹ ਹੈਗਾ ਜੀ ਇਹਦਾ ਦੁਪੱਟਾ ਜਾਰਜੱਟ ਦਾ ਹੀ ਫੋਰ ਸਾਈਡ ਵਰਕ ਦੇ ਨਾਲ। ਪ੍ਰਾਈਸ ਰਹੂਗਾ ਇਸ ਸੂਟ ਦਾ ਅਠਾਰਾਂ ਸੌ। ਕਰੇਪ ਦਾ ਸੂਟ ਆ, ਫਰੰਟ ਵਰਕ ਦੇ ਨਾਲ ਆ ਜੀ। ਪ੍ਰਾਈਸ ਸੀਗਾ ਇਹਦਾ ਤਕਰੀਬਨ ਪੰਜ ਹਜ਼ਾਰ ਦੇ ਲਗਭਗ
ਪੰਤਾਲੀ।
ਤੇ ਹੁਣ ਮਿਲ ਜਾਏਗਾ ਤੁਹਾਨੂੰ ਪੰਤਾਲੀ ਸੌ ਦਾ ਸੂਟ। ਬਹੁਤ ਸੋਹਣਾ ਸੂਟ ਹੈ, ਟਸਲਸ ਲੱਗੇ ਹੋਏ ਆ, ਕਰੇਪ ਤੇ ਆ ਸਾਰੇ ਸੂਟ। ਇਹ ਹੈਗਾ ਜੀ ਖੋਜ ਕਲਾ ਬ੍ਰਾਂਡ ਦਾ ਸੂਟ, ਫੁੱਲ ਗਰਲਿਸ਼ ਲੁੱਕ ਦਾ ਸੂਟ ਆ, ਬਹੁਤ ਪਿਆਰਾ ਜਿਹਾ ਗਰਲਿਸ਼ ਲੁੱਕ ਦੇ ਸੂਟ ਨੇ ਇਹ। ਇਹ ਹੈਗਾ ਇਹਦੇ ਨਾਲ ਸਲਵਾਰ ਦਾ ਫੈਬਰਿਕ, ਬਹੁਤ ਪਿਆਰਾ ਜਿਹਾ ਹੈਗਾ ਜੀ। ਇਹਦੇ ਨਾਲ ਚਨੌਨ ਸ਼ਫੋਨ ਦਾ ਦੁਪੱਟਾ, ਬਹੁਤ ਸੋਹਣਾ ਕੰਟਰਾਸਟ ਆ। ਪ੍ਰਾਈਸ ਹੈਗਾ ਇਸ ਸੂਟ ਦਾ ਉਨੱਤੀ ਸੌ ਪੰਜਾਹ, ਉਨੱਤੀ ਸੌ ਪੰਜਾਹ ਰੁਪਏ ਦਾ ਸੂਟ ਆ। ਇਹ ਹੈਗਾ ਜੀ ਇੱਦਾਂ ਸਾਰੀ ਫਰੰਟ ਘੇਰੇ ਦੇ ਉੱਪਰ ਵਰਕ ਆ। ਇਹ ਹੈਗਾ ਘੇਰਾ ਇਹਦਾ, ਮਸਲੀਨ ਦਾ ਸੂਟ ਆ ਜੀ ਤੇ ਪ੍ਰਾਈਸ ਹੈਗਾ ਅਠਾਰਾਂ ਸੌ। ਇਹ ਸੂਟ ਆ ਜੀ ਪਿਓਰ ਜਾਰਜੱਟ ਦੇ ਉੱਪਰ, ਜਾਰਜੱਟ ਦੀ ਹੈਗੀ ਹੈ ਸ਼ਰਟ। ਬਹੁਤ ਸਾਰੀ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ, ਇਹ ਕਿਸੇ ਨੇ ਹੋਲਡ ਰਖਵਾਇਆ ਹੋਇਆ ਸੀਗਾ ਸੂਟ ਤੇ ਪ੍ਰਾਈਸ ਸੀਗਾ ਪੈਂਤੀ ਸੌ। ਇਹਦੀ ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਆ ਤੇ ਇਹ ਹੈਗਾ ਫੋਰ ਸਾਈਡ ਇਸ ਤੇ ਦੁਪੱਟਾ ਵਰਕ ਤੇ ਹੁਣ ਤੁਹਾਨੂੰ ਪ੍ਰਾਈਸ ਲੱਗੇਗਾ ਜੀ ਇਹਦਾ ਤਿੰਨ ਹਜ਼ਾਰ। ਇਹ ਹੈਗਾ ਡਬਲ ਸ਼ੇਡ ਦੇ ਵਿੱਚ ਬਹੁਤ ਪਿਆਰਾ ਬਰੋਕੇਟ ਦਾ ਪੀਸ ਆ, ਬਹੁਤ ਸੋਹਣਾ। ਠੀਕ ਹੈ, ਸਲਵਾਰ ਹੈ ਜੀ ਤੇ ਡਬਲ ਸ਼ੇਡ ਦਾ ਹੀ ਹੈਗਾ ਇਹਦਾ ਦੁਪੱਟਾ। ਲੁੱਕ ਬਹੁਤ ਪਿਆਰੀ ਆ ਸੂਟ ਦੀ। ਪ੍ਰਾਈਸ ਲੱਗ ਜਾਏਗਾ ਜੀ ਤੁਹਾਨੂੰ ਇਹਦਾ ਪੰਤਾਲੀ ਸੌ, ਬਵੰਜਾ ਸੌ ਦਾ ਸੂਟ ਸੀਗਾ ਇਹ। ਇੱਕ ਕੱਢਣ ਵਾਲਾ ਕੰਮ ਕਰ ਰਹੇ ਹਾਂ ਵੀ ਚਲੋ ਕੱਢ ਦਿੰਦੇ ਆ। ਇਹ ਹੈਗਾ ਮਸਲੀਨ ਦਾ ਸੂਟ, ਪਿਓਰ ਮਸਲੀਨ ਦੇ ਉੱਪਰ ਆ ਸੂਟ ਇਹ, ਘੇਰਾ ਇਸ ਦਾ ਤੇ ਨਾਲ ਹੈਗਾ ਪਿਓਰ ਸ਼ਫੋਨ ਦਾ ਦੁਪੱਟਾ, ਕਾਟਨ ਦਾ ਸੂਟ ਹੈ ਜੀ ਇਹ ਮਸਲੀਨ ਦੇ ਉੱਪਰ। ਪ੍ਰਾਈਸ ਰਹੂਗਾ ਇਸ ਸੂਟ ਦਾ ਉੱਨੀ ਸੌ।
ਮਸਲੀਨ ਦਾ ਸੂਟ ਆ ਜੀ, ਸਾਰਾ ਵਰਕ ਦੇ ਨਾਲ ਰਹੇਗਾ ਇੱਦਾਂ। ਠੀਕ ਹੈ ਜੀ, ਮਸਲੀਨ ਦਾ ਸੂਟ ਆ, ਫੋਰ ਸਾਈਡ ਵਰਕ ਦੇ ਨਾਲ, ਤੇ ਪ੍ਰਾਈਸ ਰਹੂਗਾ ਇਸ ਸੂਟ ਦਾ ਉੱਨੀ ਸੌ। ਤੇ ਇਹ ਵੀ ਮਸਲੀਨ ਦਾ ਸੂਟ ਹੈ ਜੀ, ਘੇਰੇ ਵਰਕ ਦੇ ਨਾਲ ਆ ਸਾਰੇ ਸੂਟ ਇਹ। ਐਦਾਂ ਸਾਰੇ 'ਚ ਘੇਰਾ ਰਹੂਗਾ, ਫਰੰਟ ਦੇ ਉੱਪਰ ਬੂਟੀ ਰਹੂਗੀ। ਇਹ ਹੈਗਾ ਇਹਦਾ ਦੁਪੱਟਾ, ਦੁਪੱਟਾ ਵੀ ਫੋਰ ਸਾਈਡ ਵਰਕ ਹੈ। ਇਹ ਵੀ ਤੁਹਾਨੂੰ ਉੱਨੀ ਸੌ ਦੇ ਵਿੱਚ ਹੀ ਦਵਾਂਗੇ ਦੋਨੇ ਸੂਟ, ਉੱਨੀ ਸੌ ਦੇ ਆ। ਨੈਕਸਟ ਦਿਖਾਉਂਦੇ ਆ, ਬਹੁਤ ਪਿਆਰਾ ਸੂਟ ਆ। ਇਹ ਹੈਗਾ ਜੀ ਨੈਕ ਦੇ ਉੱਪਰ ਵਰਕ, ਠੀਕ ਹੈ। ਇਹਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹ ਪਿਓਰ ਮਸਲੀਨ ਦੇ ਉੱਪਰ ਬਰੋਕੇਟ ਬੂਟੀ ਦੇ ਨਾਲ ਆ, ਤੇ ਜਿਹੜਾ ਇਹਦਾ ਦੁਪੱਟਾ ਉਹ ਦੇਖਣ ਵਾਲਾ ਜੀ, ਫੁੱਲ ਬਨਾਰਸੀ ਦੁਪੱਟਾ ਐਦਾਂ, ਕਾਫੀ ਹੈਵੀ ਦੇ ਵਿੱਚ ਆ ਦੁਪੱਟਾ ਇਹਦਾ, ਤੇ ਸੂਟ ਦੀ ਲੁੱਕ ਵੀ ਬਹੁਤ ਸੋਹਣੀ ਆ। ਪ੍ਰਾਈਸ ਰਹੂਗਾ ਜੀ ਹੁਣ ਇਹਦਾ ਸੂਟ ਦਾ ਉਨੱਤੀ ਸੌ ਪੰਜਾਹ, ਤੇ ਸੀਗਾ ਪ੍ਰਾਈਸ ਪੈਂਤੀ ਸੌ ਦੇ ਲਗਭਗ। ਤੇ ਇਹ ਹੈਗਾ ਜੀ ਸਿਲਕ ਤੇ ਪਿਓਰ ਵਾਲੀ ਸਿਲਕ ਦੇ ਉੱਪਰ ਸੂਟ ਰਹੂਗਾ, ਬਨਾਰਸੀ ਸੂਟ ਆ। ਤੁਸੀਂ ਗਿਫਟ ਦੇਣ ਲੈਣ ਵਾਸਤੇ ਵੀ ਲੈ ਸਕਦੇ ਹੋ, ਸਟਿਚ ਕਰਵਾਉਣ ਵਾਸਤੇ ਵੀ। ਬਹੁਤ ਸੋਹਣੀਆਂ ਆਈਟਮਾਂ ਡਿਸਕਾਊਂਟ ਤੇ ਨੇ। ਤੇ ਸਿਲਕ ਦੀ ਸਲਵਾਰ ਆ ਜੀ ਪਿਓਰ, ਤੇ ਸਿਲਕ ਦਾ ਹੀ ਇਹਦਾ ਜਿਹੜਾ ਦੁਪੱਟਾ ਹੀ ਉਹ ਆ, ਸਾਰਾ ਹੀ ਟੋਟਲੀ ਸਿਲਕ ਹੈ ਇਹ, ਤੇ ਬਹੁਤ ਜ਼ਿਆਦਾ ਸੌਫਟ ਸਿਲਕ ਆ। ਪ੍ਰਾਈਸ ਰਹੂਗਾ ਜੀ ਉਨੱਤੀ ਸੌ ਇਸ ਸੂਟ ਦਾ ਵੀ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਮਿਲ ਜਾਏਗਾ, ਇਹ ਵੀ ਉਨੱਤੀ ਸੌ ਦਾ ਹੈ। ਠੀਕ ਹੈ, ਇਹ ਮਤਲਬ ਇੱਕੋ ਹੀ ਕਲਾਇੰਟ ਦੇ ਰੱਖੇ ਹੋਏ ਸੀਗੇ ਅਸੀਂ ਪੀਸ, ਕਾਫੀ ਟਾਈਮ ਵੇਟ ਕਰ ਲਈ ਆ। ਤੇ ਇਹ ਹੈਗਾ ਜੀ ਇਹਦਾ ਸ਼ਾਲ, ਸੌਰੀ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਇਹ 'ਚ ਇੱਕ ਕਲਰ ਮਿਲ ਜਾਏਗਾ ਤੁਹਾਨੂੰ ਗ੍ਰੀਨ। ਕੋਈ ਕੋਈ ਸੂਟ ਨਹੀਂ ਇਹਨਾਂ ਦੇ ਵਿੱਚੋਂ ਜਿਹੜੇ ਕਲਾਇੰਟ ਤੇ ਰੱਖੇ ਹੋਏ ਸੀਗੇ। ਤੇ ਇਹ ਹੈਗਾ ਜੀ ਸੂਟ ਮਸਲੀਨ ਦੇ ਉੱਪਰ, ਬਹੁਤ ਸੋਹਣਾ ਸੂਟ ਹੈ ਵੀ, ਇੱਦਾਂ ਰਹੇਗਾ ਜੀ ਸੂਟ। ਇਹ ਤੇ ਆ ਦਿੱਤੀ ਹੋਈ ਆ ਸਾਈਡ ਤੇ ਬਾਰਡਰ। ਇਹ ਹੈਗੀ ਇਹਦੀ ਸਲਵਾਰ ਤੇ ਮੁਡਾਲ ਦੀ ਸ਼ਰਟ ਆ ਜੀ। ਇਹ ਹੈਗਾ ਇਹਦਾ ਬਹੁਤ ਪਿਆਰਾ ਜਿਹਾ ਮਹਿੰਦੀ ਕਲਰ ਦਾ ਦੁਪੱਟਾ, ਰੈੱਡ ਦੇ ਨਾਲ ਮਹਿੰਦੀ, ਬਹੁਤ ਸੋਹਣਾ ਕੰਟਰਾਸਟ ਆ। ਪ੍ਰਾਈਸ ਰਹੂਗਾ ਜੀ ਇਹਨਾਂ ਸੂਟਾਂ ਦਾ ਦੋ ਹਜ਼ਾਰ, ਦੋ ਹਜ਼ਾਰ ਦਾ ਸੂਟ ਆ, ਅਠਾਈ ਸੌ ਤਿੰਨ ਹਜ਼ਾਰ ਪ੍ਰਾਈਸ ਸੀਗਾ ਸੂਟ ਦਾ। ਇਹ ਕਲਰ ਆਪਸ਼ਨ ਇਹਦੇ ਵਿੱਚ, ਇਹ ਦੋ ਕਲਰ ਨੇ ਜੀ, ਤੇ ਤੀਜਾ ਕਲਰ ਦਿੰਦੇ ਆ ਤੁਹਾਨੂੰ ਵਾਈਨ। ਇਹ ਰਿਪੀਟ ਸੈੱਟ ਬਹੁਤ ਵਾਰੀ ਮੰਗਵਾ ਚੁੱਕੀ ਸੀ ਮੈਂ, ਤੇ ਜਦੋਂ ਵੀਡੀਓ 'ਚ ਦਿਖਾਉਂਦੇ ਆ ਫਿਰ ਸੇਲ ਹੋ ਜਾਂਦੇ ਆ, ਫਿਰ ਮੰਗਵਾਉਣਾ ਪੈਂਦਾ ਸਾਨੂੰ, ਮੰਗਵਾ ਕੇ ਦਿਓ ਜੀ। ਤੇ ਹੁਣ ਇਹ ਲਾਸਟ ਵਾਰੀ ਦਿਖਾਵਾਂਗੇ ਆਪਾਂ ਇਹਨਾਂ ਸੂਟਾਂ ਨੂੰ। ਤੇ ਦੋ ਹਜ਼ਾਰ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਹੈਗਾ ਕਾਫੀ ਹੈਵੀ ਸੂਟ ਹੈ ਜੀ ਇਹ, ਪ੍ਰਾਈਸ ਸੀਗਾ ਪਚੱਤਰ ਸੌ ਦੇ ਲਗਭਗ ਸੂਟ ਦਾ।
ਇਹ ਦੇਖੋ, ਸਾਰੇ ਪਾਰਟੀ ਵੀਅਰ ਸੂਟ ਆ। ਲੁੱਕ ਬਹੁਤ ਸੋਹਣੀ ਆ ਸੂਟ ਦੀ, ਟੋਟਲੀ ਥ੍ਰੈਡ ਵਰਕ ਦੇ ਨਾਲ ਰਹੇਗਾ ਸੂਟ ਇਹ। ਤੇ ਇਹ ਵੀ ਖੋਜ ਕਲਾ ਬ੍ਰਾਂਡ ਦਾ ਹੀ ਸੂਟ ਰਹੂਗਾ। ਸਿਲਕ ਦੀ ਸਲਵਾਰ ਆ ਤੇ ਦੇਖਣ ਵਾਲਾ ਹੈਗਾ ਇਹਦਾ ਦੁਪੱਟਾ। ਤੇ ਤੁਹਾਨੂੰ ਦੇ ਰਹੇ ਹਾਂ ਜੀ ਸੂਟ ਇਹ ਪੰਜਾਹ ਪੰਤਾਲੀ ਸੌ ਦਾ, ਪੰਤਾਲੀ ਸੌ ਦਾ ਸੂਟ ਦੇ ਰਹੀ ਹਾਂ। ਲੁੱਕ ਬਹੁਤ ਸੋਹਣੀ ਆ, ਫੋਰ ਸਾਈਡ ਹੈਵੀ ਦੇ ਨਾਲ, ਟੋਟਲੀ ਹੈਵੀ ਆ। ਪੰਤਾਲੀ ਸੌ ਦਾ ਸੂਟ ਆ। ਔਰਗੈਂਜ਼ਾ ਦੇ ਉੱਪਰ ਸੂਟ ਦੇ ਰਹੇ ਹਾਂ ਜੀ। ਖੋਜ ਕਲਾ ਬ੍ਰਾਂਡ ਦਾ ਸੂਟ ਆ। ਨੈਕ ਦੇ ਉੱਪਰ ਇਦਾਂ ਵਰਕ ਆਏਗਾ, ਗਰਲਿਸ਼ ਲੁੱਕ ਦਾ ਸੂਟ ਆ। ਮੋਡਾਲ ਦੀ ਸਲਵਾਰ ਆਏਗੀ ਇਹਦੇ ਨਾਲ ਤੇ ਇਦਾਂ ਪ੍ਰਿੰਟਡ ਰਹੇਗਾ ਜੀ ਦੁਪੱਟਾ। ਪ੍ਰਾਈਸ ਰਹੂਗਾ ਅਠਾਈ ਸੌ। ਕਰੇਪ ਦਾ ਸੂਟ ਹੈ ਜੀ, ਟੋਟਲੀ ਹੈਂਡ ਵਰਕ ਦੇ ਨਾਲ ਆ। ਪ੍ਰਾਈਸ ਸੀਗਾ ਇਹ ਸੂਟ ਦਾ ਪੰਜ ਹਜ਼ਾਰ ਪੰਤਾਲੀ ਸੌ, ਪੰਜ ਹਜ਼ਾਰ ਦਾ ਸੂਟ ਸੀਗਾ ਇਹ, ਠੀਕ ਹੈ। ਤੇ ਹੁਣ ਤੁਹਾਨੂੰ ਦਵਾਂਗੇ ਜੀ ਸੂਟ ਇਹ ਤੈਂਤੀ ਸੌ ਦਾ। ਇਹ ਪਿਓਰ ਕਰੇਪ ਦੇ ਉੱਪਰ ਸੂਟ ਆ, ਮਤਲਬ ਜਿੱਦਾਂ ਥੋੜਾ ਜਿਹਾ ਕੇਸ ਦੇ ਅਕੋਰਡਿੰਗ ਬਹੁਤ ਸੋਹਣਾ ਸੂਟ ਆ। ਨੈਕਸਟ ਦੇ ਰਹੀ ਹਾਂ ਜੀ ਤੁਹਾਨੂੰ ਔਰਗੈਂਜ਼ਾ ਦਾ ਸੂਟ ਆ, ਖੋਜ ਕਲਾ ਬ੍ਰਾਂਡ ਦਾ, full party wear suit. Work ਦੇਖੋ ਕਿੰਨਾ ਸੋਹਣਾ ਸੂਟ ਦਾ, ਟੋਟਲੀ ਸਟੋਨ ਲਾ ਕੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਨੈਕ ਇਹਦਾ। ਇਹ ਦੇਖੋ ਘੇਰਾ, ਕਰੇਪ ਦੀ ਸਲਵਾਰ ਹੈ ਜੀ ਨਾਲ, ਠੀਕ ਹੈ। ਸੂਟ ਇਹ ਕਾਫੀ ਮਹਿੰਗਾ ਸੀਗਾ, ਪੈਂਤਾਲੀ ਸੌ ਦੇ ਲਗਭਗ ਸੀ, ਫਿਰ ਹੁਣ ਤੁਹਾਨੂੰ ਪੰਜ ਹਜ਼ਾਰ ਚ ਦੇ ਰਹੇ ਹਾਂ ਸੂਟ ਇਹ। ਦੇਖੋ ਟਸਲਸ, ਫੁੱਲ ਹੈਵੀ ਸੂਟ ਆ। ਤੇ ਇਹ ਸੂਟ ਅਸੀਂ ਡਾਈ ਕਰਾਉਂਦੇ ਆ, ਇਹ ਤੁਸੀਂ ਕਿਸੇ ਵੀ ਕਲਰ ਤੇ ਡਾਈ ਕਰਵਾ ਸਕਦੇ ਹੋ। ਮੈਂ ਤੁਹਾਨੂੰ ਵੈਸੇ ਦਿਖਾ ਰਹੀ ਹਾਂ ਸੂਟ ਜੀ। ਤੇ ਬਹੁਤ ਸੋਹਣਾ ਇਹ ਸ਼ਿਮਰ ਦੇ ਉੱਪਰ ਸਟੱਫ ਆ। ਪਹਿਲੀ ਵਾਰੀ ਸਟੱਫ ਅਸੀਂ ਡਾਈ ਕਰਵਾਉਣ ਲੱਗੇ ਹਾਂ ਇੱਦਾਂ ਦਾ। ਕਲਰ ਵੀ ਬਹੁਤ ਸੋਹਣਾ। ਤੇ ਇਹਦੇ ਨਾਲ ਹੀ ਸਲਵਾਰ ਹੈ ਜੀ ਸ਼ਿਮਰ ਦੀ, ਉਹ ਬਹੁਤ ਲਾਈਟ weight। ਤਿੰਨ ਮੀਟਰ ਦੀ ਸ਼ਰਟ ਰਹੂਗੀ। ਬੈਕ ਤੇ ਵੀ ਤੁਹਾਨੂੰ ਇਹਦਾ ਸਾਰਾ ਬਾਰਡਰ ਮਿਲੂਗਾ। ਤੇ ਦੇਖਣ ਵਾਲਾ ਹੈਗਾ ਇਹਦਾ ਦੁਪੱਟਾ, ਇਹ ਹੈਗਾ ਜੀ ਦੁਪੱਟਾ। ਇਹ ਤੁਸੀਂ ਵੈਸੇ ਵੀ ਡਾਈ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਉੱਪਰ। ਇਹਦਾ ਪੈਂਤੀ ਸੌ ਪ੍ਰਾਈਸ ਆ ਸੂਟ ਦਾ, ਪੈਂਤੀ ਸੌ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜਿਹੜਾ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਉਹਦਾ ਸਕਰੀਨਸ਼ਾਟ ਤੁਸੀਂ ਮੈਨੂੰ ਲੈ ਕੇ ਸੈਂਡ ਕਰ ਦਿਓ। ਰਿਕੁਐਸਟ ਇੱਕ ਇਹ ਹੈ ਕਿ ਇਹ ਮੈਂ ਪ੍ਰਾਈਸ ਨਾਲ ਦੀ ਨਾਲ ਹੀ ਕੱਢੇ, ਮੈਂ ਕੋਈ ਲਿਖੇ ਨਹੀਂ ਸੀ ਹੋਏ, ਕੋਈ ਮੈਂਸ਼ਨ ਨਹੀਂ ਸੀ ਕੀਤੇ ਹੋਏ, ਕਿਉਂਕਿ ਮੈਂ ਬਹੁਤ ਘੱਟ ਪ੍ਰਾਈਸ 'ਚ ਕੱਢੇ ਆ।
ਥੋੜ੍ਹੀ ਜਿਹੀ ਹੈਲਪ ਹੋ ਜਾਏਗੀ। ਤੁਸੀਂ ਇਹ ਨਾ ਪੁੱਛਿਓ ਇਹਨਾਂ ਦਾ ਕੀ ਪ੍ਰਾਈਸ ਆ, ਤੁਸੀਂ ਜਸਟ ਇਹ ਲਿਖ ਦਿਓ ਜੀ ਇਹ ਸੂਟ ਅਵੇਲੇਬਲ ਹੈ, ਇੰਨੇ ਦਾ ਸੂਟ ਆ, ਮੇਰੀ ਹੈਲਪ ਹੋ ਜਾਏਗੀ। ਉਹ ਜਦੋਂ ਅਸੀਂ ਪੈਕ ਕਰਾਂਗੇ, ਨਾਲ ਦੀ ਨਾਲ ਅਸੀਂ ਪ੍ਰਾਈਸ ਦੇਖ ਲਾਂਗੇ ਸਾਰੇ ਇਹਨਾਂ ਦੇ। ਤਾਂ ਕਰਕੇ ਬੁਕਿੰਗ ਥੋੜ੍ਹੀ ਜਲਦੀ ਲਈ ਹੋ ਜਾਏਗੀ। ਜੇ ਕੋਈ ਪੁੱਛਦਾ ਇਹਦਾ ਪ੍ਰਾਈਸ ਕੀ ਆ, ਫਿਰ ਉਹ ਥੋੜ੍ਹਾ ਜਿਹਾ ਮਤਲਬ ਬੁਕਿੰਗ ਲੈਣ ਤੋਂ ਢਿੱਲ ਜਿਹੀ ਹੋ ਜਾਂਦੀ ਆ ਅਤੇ ਤੁਹਾਨੂੰ ਵੀ ਸੂਟ ਨਹੀਂ ਮਿਲ ਪਾਉਂਦਾ ਜਦੋਂ ਮੇਰਾ ਰਿਪਲਾਈ ਨਹੀਂ ਆਉਂਦਾ, ਕਿਉਂਕਿ ਪ੍ਰਾਈਸ ਮੈਂ ਸਭ ਦੇ ਨਾਲ ਦੀ ਨਾਲ ਦੱਸਿਆ, ਤੁਸੀਂ ਨਾਲ ਦੀ ਨਾਲ ਧਿਆਨ ਨਾਲ ਸੁਣ ਲਿਓ ਜਿਹੜਾ ਵੀ ਸੂਟ ਲੈਣਾ। ਤਾਂ ਵੀਡੀਓ ਦੇਖਣ ਲਈ thank you ਜੀ, thank you so much.